ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਪੰਜਾਬ ਪੁਲਿਸ ਵੱਲੋਂ ਗੈਂਗਸਟਰ ਤੇ ਵਾਰ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਦੇ ਅਧੀਨ ਖੰਨਾ ਪੁਲਿਸ ਵੱਲੋਂ ਖੰਨਾ ਦੇ ਮੀਟ ਮਾਰਕੀਟ ਵਿੱਚ ਇੱਕ ਅਵੇਅਰਨੈਸ ਕੈਂਪੇਨ ਚਲਾਈ ਜਾ ਰਹੀ ਹੈ, ਕਿਉਂਕਿ ਖੰਨਾ ਪੁਲਿਸ ਵੱਲੋਂ ਇਸ ਮੀਟ ਮਾਰਕੀਟ ਇਲਾਕੇ ਨੂੰ ਅਡਾਪਟ ਕੀਤਾ ਗਿਆ ਸੀ ਅਤੇ ਗੈਂਗਸਟਰਵਾਦ ਨੂੰ ਜੜੋਂ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ, ਖੰਨਾ ਪੁਲਿਸ ਦੇ ਵੱਲੋਂ ਵਿਸ਼ੇਸ਼ ਯਤਨ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਗੈਂਗਸਟਰ ਨੇ, ਇਹਨਾਂ ਦਾ ਜੀਵਨ ਬਹੁਤ ਹੀ ਕੋਈ ਰੋਮਾਂਚਕ ਜੀਵਨ ਨਹੀਂ ਹੈ। ਇਹਨਾਂ ਦਾ ਜੀਵਨ ਦੁੱਖਾਂ ਨਾਲ ਭਰਿਆ ਹੋਇਆ। ਇਹਨਾਂ ਦੇ ਪਿੱਛੇ ਜੋ ਪਰਿਵਾਰ ਨੇ, ਉਹਨਾਂ ਨੂੰ ਜੋ ਸੰਤਾਪ ਭੋਗਣਾ ਪੈਂਦਾ ਹੈ, ਇਹ ਇਸ ਇਲਾਕੇ ਦੇ ਲੋਕਾਂ ਨੂੰ ਸਕਰੀਨ ਰਾਹੀਂ, ਟੀਵੀ ਰਾਹੀਂ, ਸਕਿੱਟਾਂ ਰਾਹੀਂ ਦਿਖਾਇਆ ਗਿਆ, ਜਿਸ ਵਿੱਚ ਖੰਨਾ ਦੇ ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਉਚੇਚੇ ਤੌਰ ਤੇ ਪੁੱਜੇ। ਤੁਸੀਂ ਦੇਖ ਰਹੇ ਹੋ ਕਿ ਲੋਕ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ ਤੇ ਆਓ ਸੁਣਦੇ ਹਾਂ ਖੰਨਾ ਦੇ ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਲੋਕਾਂ ਨੂੰ ਕੀ ਅਪੀਲ ਕੀਤੀ।
ਐਕਟੀਵਿਟੀ ਕੀਤੀ ਗਈ ਜਿਹੜਾ ਕੱਲ੍ਹ ਅਡਾਪਟ ਕੀਤਾ ਸੀਗਾ ਏਰੀਆ ਜੀ?
ਹੋਇਆ ਕੀ ਆ, ਮੈਨੂੰ ਦੱਸੋ ਤਾਂ ਸਹੀ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਸਾਡਾ ਗੈਂਗਸਟਰਾਂ ਤੇ ਵਾਰ ਲਗਾਤਾਰ ਜਾਰੀ ਹੈ।
ਇਹ ਤੁਹਾਨੂੰ ਕਿੱਥੋਂ ਮਿਲਿਆ ਜੀ?
ਇਸ ਦੀ ਹੀ ਲੜੀ ਵਿੱਚ ਸਾਡੇ 3 ਦਿਨਾਂ ਦਾ ਆਪਰੇਸ਼ਨ ਪ੍ਰਹਾਰ ਰਿਹਾ।
ਤੁਹਾਡੀ ਜੇਬ ਦੇ ਵਿੱਚੋਂ।
ਨਾ ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ, ਜਦ ਦੇਖੋ ਮੇਰੇ ਜੇਬਾਂ ਫਰੋਲਦੀ ਰਹਿੰਦੀ ਆ।
ਇਹਨਾਂ ਤਿੰਨਾਂ ਦਿਨਾਂ ਵਿੱਚ ਖੰਨਾ ਪੁਲਿਸ ਨੇ ਸਕਸੈਸਫੁਲੀ 240 ਤੋਂ ਜ਼ਿਆਦਾ ਮਾੜੇ ਅਨਸਰਾਂ ਨੂੰ ਰਾਉਂਡ ਅਪ ਕੀਤਾ, ਕਾਫੀਆਂ ਦੀ ਰੋਕੂ ਕਾਰਵਾਈਆਂ ਕੀਤੀਆਂ ਅਤੇ ਕਈ ਗੈਂਗਸਟਰ ਐਸੋਸੀਏਟਸ ਦੀ ਅਰੈਸਟ ਵੀ ਕੀਤੀ, ਕਈ ਪ੍ਰੋਕਲੇਮਡ ਅਫੈਂਡਰਸ ਨੂੰ ਕਾਬੂ ਵੀ ਕੀਤਾ।
ਮੈਂ ਕੋਈ ਜੇਬ ਨਹੀਂ ਫਰੋਲੀ। ਆ ਤੁਹਾਡੀ ਜੇਬ ਚੋਂ ਮੈਂ ਤਾਂ ਕੱਪੜੇ ਇਕੱਠੇ ਕਰ ਰਹੀ ਸੀ, ਤੁਹਾਡੀ ਜੇਬ ਚੋਂ ਮਿਲੀ ਹੈਗੀ। ਤੁਸੀਂ ਆਹ ਕੰਮ ਕਰਨ ਲੱਗ ਗਏ ਹੁਣ। ਇਹਦਾ ਪੂਰਾ ਹੱਕ ਹੈ ਤੇਰੀ ਜੇਬਾਂ ਫਰੋਲਣ ਦਾ।
ਇਹਦੇ ਨਾਲ ਨਾਲ ਐਨਡੀਪੀਐਸ ਐਕਟ ਦੇ ਤਹਿਤ ਦੋ ਵੱਡੇ ਨਸ਼ਾ ਤਸਕਰਾਂ ਦੀ ਮੂਵੇਬਲ ਅਤੇ ਇਮੂਵੇਬਲ ਪ੍ਰਾਪਰਟੀ ਨੂੰ ਅਟੈਚ ਕਰਨ ਸੰਬੰਧੀ ਜਿਹੜੀ ਕਾਗਜ਼ੀ ਕਾਰਵਾਈ ਹੈ, ਉਹ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ।
ਤੂੰ ਕਿਵੇਂ ਕਹਿਣਗਾ ਵੀ ਜੇਬ ਨਾ ਫਰੋਲ? ਪੁੱਤ, ਜਿਹੜੇ ਇਹ ਨਸ਼ੇ ਕਰਨ ਲੱਗ ਜਾਂਦੇ ਨਾ, ਉਹਨਾਂ ਦੇ ਘਰ ਬਰਬਾਦ ਹੋ ਜਾਂਦੇ ਆ। ਕੰਮ ਘੱਟ ਕਰ ਲਈ ਪਰ ਨਸ਼ਾ ਨਾ ਕਰੀ ਪੁੱਤ।
ਉਹ ਮਾਤਾ, ਮੇਰਾ ਨਾ ਸਿਰ ਦਰਦ ਕਰਦਾ ਸੀ, ਉਹ ਚੱਕਰ ਦੇ ਵਿੱਚ ਮੈਂ ਥੋੜੀ ਕਦੇ ਕਦੇ ਖਾ ਲੈਂਦਾ।
ਇਹਦੇ ਟੋਟਲ ਵੈਲਿਊ ਹੈਗੀ ਹੈ ਤਕਰੀਬਨ 1 ਕਰੋੜ 60 ਲੱਖ ਰੁਪਏ।
ਅੱਜ ਥੋੜੀ ਖਾਣਾ, ਕੱਲ ਨੂੰ ਵੱਧ ਖਾਣ ਲੱਗ ਜਾਏਗਾ, ਫੇਰ ਕੀ ਬਣੂਗਾ?
ਇਸੇ ਦੀ ਲੜੀ ਵਿੱਚ ਜਿਹੜਾ ਕੱਲ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਮੀਟ ਮਾਰਕੀਟ ਨਾਮਕ ਡਰੱਗ ਹੌਟਸਪੌਟ ਨੂੰ ਅਡਾਪਟ ਕੀਤਾ ਸੀ, ਇੱਥੇ ਅਸੀਂ ਅਵੇਅਰਨੈਸ ਕੈਂਪੇਨ ਕਰਨ ਆਏ ਹਾਂ।
ਪ੍ਰੀਤ, ਸਮਝਾ ਕੁੜੀ ਨੂੰ, ਮੈਂ ਅੰਦਰ ਮੁੰਡੇ ਕੋਲੇ ਜਾਂਦੀ ਹਾਂ।
ਇੱਥੇ ਇਹਨਾਂ ਨੂੰ ਸ਼ਾਰਟ ਫਿਲਮਸ ਦੇ ਥਰੂ ਅਵੇਅਰਨੈਸ ਕਰਨਾ ਚਾਹ ਰਹੇ ਹਾਂ, ਸਪੈਸ਼ਲੀ ਟਾਰਗੇਟਿੰਗ ਜਿਹੜੀ ਇੱਥੇ
ਪ੍ਰੀਤ, ਮੈਂ ਨਹੀਂ ਕਰਦਾ ਯਾਰ ਅੱਗੇ ਤੋਂ।
ਦੇਖੋ ਜੀ, ਜੇ ਤੁਹਾਨੂੰ ਕੁਝ ਹੋ ਗਿਆ ਤਾਂ ਅਸੀਂ ਕੀ ਕਰਾਂਗੇ?
ਲੇਡੀਜ਼ ਨੇ ਤੇ ਬੱਚੇ ਨੇ। ਇਹਦੇ ਨਾਲ ਹੀ ਮੈਂ ਤੁਹਾਡੇ ਸਾਰਿਆਂ ਨੂੰ, ਖੰਨਾ ਦੇ ਨਾਗਰਿਕਾਂ ਅਤੇ ਪੰਜਾਬ ਦੇ ਸਮੂਹ ਨਾਗਰਿਕਾਂ
ਕਿੱਥੇ ਜਾਵਾਂਗੇ ਅਸੀਂ? ਕਦੇ ਸੋਚਿਆ ਸਾਡੇ ਬਾਰੇ?
ਉਹ ਨਹੀਂ ਕੁਛ ਹੁੰਦਾ ਮੈਨੂੰ, ਤੂੰ ਇੰਨਾ ਫਿਕਰ ਕਰੀ ਜਾਂਦੀ ਆ।
ਨੂੰ ਇਹ ਸਨੇਹੀ ਅਤੇ ਸਖਤ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਸਹੀ ਰਾਹ ਤੇ ਪਾਈਏ।
ਦੇਖੋ, ਅਸੀਂ ਘੱਟ 'ਚ ਗੁਜ਼ਾਰਾ ਕਰ ਲਾਂਗੇ, ਤੁਸੀਂ ਕੰਮ ਧੰਦੇ ਕਰ ਲਓ। ਮੈਨੂੰ ਕੋਈ ਲਾਲਚ ਨਹੀਂ ਹੈਗਾ ਤੁਹਾਡੇ ਪੈਸੇ ਦਾ, ਬਸ ਤੁਸੀਂ ਠੀਕ ਰਹੋ, ਤੁਸੀਂ ਕੋਈ ਨਸ਼ਾ ਨਾ ਕਰਿਓ।
ਗੈਂਗਸਟਰਵਾਦ ਕੋਈ ਰੋਮਾਂਚਕਤਾ ਨਹੀਂ ਹੈ ਇਹਦੇ ਅੰਦਰ। ਇਹਦੇ ਅੰਦਰ ਸਿਰਫ ਦਰਦ ਅਤੇ ਜੇਲ੍ਹ ਤੇ ਪਰਿਵਾਰਾਂ ਦੀ ਤਬਾਹੀ ਹੈ।
ਚੱਲ ਠੀਕ ਆ ਪ੍ਰੀਤ, ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਆ, ਮੈਂ ਅੱਜ ਤੋਂ ਬਾਅਦ ਇਵੇਂ ਦਾ ਕੁਝ ਨਹੀਂ ਕਰੂੰਗਾ।
ਜਿਹੜੇ ਲੋਕ ਬਾਹਰ ਬੈਠੇ ਇਹ ਸੋ ਕਾਲਡ ਗੈਂਗਸਟਰਸ ਅਤੇ ਉਹਨਾਂ ਦੇ ਐਸੋਸੀਏਟਸ ਨੂੰ ਹੀਰੋ ਬਣਾਉਂਦੇ ਨੇ, ਇਹ ਸਾਡੇ ਨੌਜਵਾਨਾਂ ਨੂੰ ਗਲਤ ਰਾਹ ਤੇ ਪਾ ਰਹੇ ਨੇ।
ਕਿੱਥੇ ਰਹਿ ਗਏ ਯਾਰ, ਹਲੇ ਤੱਕ ਨਹੀਂ ਆਏ ਹੈਗੇ। ਉਧਰੋਂ ਸਰੀਰ ਨਹੀਂ ਜਮੀ ਚੱਲ ਰਿਹਾ, ਆਏ ਉਹ ਲੱਤਾਂ ਵੀ ਟੁੱਟ ਗਈਆਂ।
ਜਿਹੜੇ ਸਾਡੇ ਗੈਂਗਸਟਰਸ ਜੇਲ੍ਹਾਂ ਵਿੱਚ ਹਨ, ਇਹ ਇੱਥੇ ਰੋਜ਼ ਦਾ ਇੱਕ ਅਨਪ੍ਰੈਡਿਕਟੇਬਲ ਫਿਊਚਰ, ਦੁੱਖ ਤੇ ਦਰਦ ਇਹਨਾਂ ਨੂੰ ਭੋਗਣਾ ਪੈਂਦਾ ਹੈ।
ਉਹ ਆ ਗਏ।
ਇਹਦੇ ਵਿੱਚ ਨਾ ਕੋਈ ਸੁੱਖ, ਨਾ ਆਜ਼ਾਦੀ, ਨਾ ਕੋਈ ਸ਼ਾਨ ਹੈ।
ਉਹ ਆ ਜਾਓ ਬਾਈ।
ਗੈਂਗਸਟਰ ਅਤੇ ਇਹਨਾਂ ਦੇ ਐਸੋਸੀਏਟਸ ਦੀ ਜਿਹੜੀ ਲਾਈਫ ਸਾਈਕਲ ਹੈ, ਇਹ ਬਹੁਤ ਹੀ ਛੋਟੀ ਹੈ, ਕਿਉਂਕਿ ਕਾਨੂੰਨ ਤੋਂ ਉੱਪਰ ਕੁਝ ਵੀ ਨਹੀਂ ਹੈ। ਇਹਦੇ ਵਿੱਚ ਤੁਸੀਂ ਸਾਰੇ ਸਾਡਾ ਸਾਥ ਦਿਓ ਗੈਂਗਸਟਰਾਂ ਤੇ ਵਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਦੇ ਅੰਦਰ, ਕਿਉਂਕਿ ਪੰਜਾਬ ਪੁਲਿਸ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਅਤੇ ਕ੍ਰਿਮੀਨਲਸ ਦੇ ਖਿਲਾਫ। ਧੰਨਵਾਦ।